ਨਮੋ ਬੁੱਧਾਏ। ਸੋ ਆਓ ਛੋਟੇ ਜਿਹੇ ਵਿਚਾਰ ਤੇ ਚਰਚਾ ਕਰਦੇ ਹਾਂ ਅੱਜ ਕਿ ਉਮਰ ਦੇ ਵਧਣ ਨਾਲ ਪ੍ਰਿਗਿਆ ਵੀ ਵੱਧਦੀ ਹੈ ਕਿ ਨਹੀਂ। ਸੋ ਇਸ ਦੇ ਬਾਬਤ ਤਥਾਗਤ ਬੁੱਧ ਕੀ ਕਹਿੰਦੇ ਨੇ, ਆਓ ਸਮਝੀਏ। ਧੰਮਪਦ ਦੇ ਸਲੋਕ ਨੰਬਰ ਇੱਕ ਸੌ ਬਵੰਜਾ ਦੇ ਵਿੱਚ ਤਥਾਗਤ ਸਾਨੂੰ ਇਹ ਸਮਝਾਉਂਦੇ ਆ ਕਿ ਗਿਆਨੀ ਵਿਅਕਤੀ ਬਲਦ ਵਾਂਗ ਬੁੱਢਾ ਹੋ ਜਾਂਦਾ ਹੈ। ਗਿਆਨੀ ਵਿਅਕਤੀ ਬਲਦ ਵਾਂਗ ਬੁੱਢਾ ਹੋ ਜਾਂਦਾ ਹੈ, ਉਸ ਦਾ ਸਿਰਫ ਮਾਸ ਵੱਧਦਾ ਹੈ ਪਰ ਗਿਆਨ ਨਹੀਂ, ਪ੍ਰਿਗਿਆ ਨਹੀਂ। ਉਹਨਾਂ ਦੇ ਕਹਿਣ ਦਾ ਭਾਵ ਅਰਥ ਇਹ ਆ, ਤਥਾਗਤ ਦੇ ਬਹੁਤ ਸਾਰੇ ਵਿਅਕਤੀ ਆ ਜਿਹੜੇ ਕਿ ਜੀਵਨ ਦੇ ਵਿੱਚ ਉਹਨਾਂ ਦਾ ਸਰੀਰਕ ਵਿਕਾਸ ਤਾਂ ਬਹੁਤ ਚੰਗਾ ਹੋ ਜਾਂਦਾ, ਪਰ ਉਹਨਾਂ ਦਾ ਬੌਧਿਕ ਵਿਕਾਸ ਨਹੀਂ ਹੋ ਪਾਉਂਦਾ। ਤਥਾਗਤ ਦੇ ਕਹਿਣ ਦਾ ਭਾਵ ਇਹ ਆ ਕਿ ਉਮਰ ਦੇ ਵੱਧ ਜਾਣ ਨਾਲ, ਉਮਰ ਦੇ ਬ੍ਰਿਧ ਹੋ ਜਾਣ ਨਾਲ, ਵਾਲਾਂ ਦੇ ਪੱਕਣ ਨਾਲ ਉਹ ਵਿਅਕਤੀ ਦੀ ਸਿਆਣਪਣਾ ਵੀ ਵਧੀਆ ਕਿ ਨਹੀਂ, ਇਹ ਨਹੀਂ ਕਿਹਾ ਜਾ ਸਕਦਾ। ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਦੇ ਵਾਲ ਪੱਕ ਜਾਂਦੇ ਆ, ਉਹਨਾਂ ਦੀ ਉਮਰ ਬ੍ਰਿਧ ਹੋ ਜਾਂਦੀ ਆ, ਪਰ ਗਿਆਨ ਤੇ ਸਮਝ ਦਾ ਉਹਨਾਂ ਦੀ ਜ਼ਿੰਦਗੀ ਵਿੱਚ ਦੂਰ ਦੂਰ ਤੱਕ ਕੋਈ ਨਾਤਾ ਨਹੀਂ ਹੁੰਦਾ। ਸੋ ਤਥਾਗਤ ਦੇ ਕਹਿਣ ਦਾ ਭਾਵ ਇਹ ਆ ਕਿ ਵੱਧਦੀ ਉਮਰ ਦੇ ਨਾਲ ਆਪਣੀ ਪ੍ਰਿਗਿਆ ਨੂੰ ਵੀ ਵਧਾਇਆ ਜਾਵੇ, ਪ੍ਰਿਗਿਆਵਾਨ ਵੀ ਬਣਾਇਆ ਜਾਵੇ। ਅਗਰ ਤੁਸੀਂ ਇਸ ਤਰ੍ਹਾਂ ਦੇ ਹੋਰ ਬੁੱਧ ਵਚਨ ਪੜ੍ਹਨਾ ਚਾਹੁੰਦੇ ਆ ਤਾਂ ਧੰਮਪਦ ਤਥਾਗਤ ਬੁੱਧ ਦੇ ਉਪਦੇਸ਼ ਅਤੇ ਸਿੱਖਿਆਵਾਂ ਨੂੰ ਜ਼ਰੂਰ ਪੜ੍ਹੋ। ਧੰਮਪਦ ਦੇ ਲੜੀਵਾਰ ਵਿਚਾਰਾਂ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਨਮੋ ਬੁੱਧਾਏ।